ਰੇਲਵੇ ਵਿਭਾਗ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਰੇਲ ਗੱਡੀ ਨਿਕਲ ਰਹੀ ਹੈ ਤੇ ਲੋਕ ਖੜੇ ਨੇ, ਲੇਕਿਨ ਰੇਲਵੇ ਫਾਟਕ ਬੰਦ ਨਹੀਂ ਹੋਏ। ਇਹ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਕਿ ਬੇਹੱਦ ਹੀ ਭਿਆਨਕ ਤਸਵੀਰ ਇੱਕ ਸਾਹਮਣੇ ਆਈ ਹੈ। ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਕਿਉਂਕਿ ਰੇਲਵੇ ਵਿਭਾਗ ਦੀ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ, ਕਿਉਂਕਿ ਬਹੁਤ ਕੁਝ ਹੋ ਸਕਦਾ ਸੀਗਾ, ਲੇਕਿਨ ਇਹ ਵੀਡੀਓ ਦੇਖ ਸਕਦੇ ਹੋ। ਵੀਡੀਓ ਜਿਹੜੀ ਹੈ ਅੰਮ੍ਰਿਤਸਰ ਦੀ ਵੀਡੀਓ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਸ਼ਿਵਾਲਾ ਫਾਟਕ ਦੀ ਇਹ ਵੀਡੀਓ ਹੈ, ਜਦੋਂ ਕਿ ਰੇਲ ਗੱਡੀ ਨਿਕਲ ਰਹੀ ਹੈ ਲੇਕਿਨ ਫਾਟਕ ਬੰਦ ਨਹੀਂ ਹੁੰਦੇ। ਜਿਹੜੇ ਲੋਕ ਉੱਥੇ ਆਸ-ਪਾਸ ਖੜੇ ਸੀਗੇ, ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਜਦੋਂ ਰੇਲ ਗੱਡੀ ਆ ਰਹੀ ਹੁੰਦੀ ਹੈ, ਉਸ ਦੀ ਆਵਾਜ਼ ਸੁਣ ਕੇ ਲੋਕ ਰੁਕ ਜਾਂਦੇ ਨੇ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ, ਇਸ ਵੀਡੀਓ ਵਿੱਚ ਸਾਫ਼-ਸਾਫ਼ ਸਭ ਕੁਝ ਨਜ਼ਰ ਆ ਰਿਹਾ ਹੈ ਕਿ ਰੇਲ ਗੱਡੀ ਜਾ ਰਹੀ ਹੈ, ਲੋਕ ਖੜੇ ਨੇ, ਲੇਕਿਨ ਰੇਲਵੇ ਫਾਟਕ ਬੰਦ ਨਹੀਂ ਹੋਏ, ਖੁੱਲੇ ਹੋਏ ਨੇ। ਲੇਕਿਨ ਇਸ ਦਾ ਅਸਲ ਕਾਰਨ ਕੀ ਹੈ, ਇਹ ਹਾਲ ਤੱਕ ਕੋਈ ਪਤਾ ਨਹੀਂ ਲੱਗਿਆ। ਜੋ ਲੋਕਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਜਦੋਂ ਰੇਲ ਗੱਡੀ ਆ ਰਹੀ ਸੀਗੀ, ਫਾਟਕ ਖੁੱਲ੍ਹਾ ਸੀਗਾ, ਲੇਕਿਨ ਜਿਸ ਕਰਮਚਾਰੀ ਦੇ ਵੱਲੋਂ ਇਹ ਫਾਟਕ ਬੰਦ ਕੀਤੇ ਜਾਣੇ ਸੀਗੇ, ਬੈਰੀਅਰ ਬੰਦ ਕੀਤੇ ਜਾਣੇ ਸੀਗੇ, ਉਹ ਉਸ ਸਮੇਂ ਉੱਥੇ ਮੌਜੂਦ ਸੀਗੇ, ਲੇਕਿਨ ਫਿਰ ਵੀ ਫਾਟਕ ਨੂੰ ਬੰਦ ਨਹੀਂ ਕੀਤਾ ਗਿਆ। ਸੋ ਇਹ ਵੀਡੀਓ ਦੇਖ ਸਕਦੇ ਹੋ, ਜਿੱਥੇ ਕਿ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ। ਲੋਕਾਂ ਦੀ ਜਾਨ ਜਾ ਸਕਦੀ ਸੀਗੀ, ਬਹੁਤ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ, ਲੇਕਿਨ ਲੋਕਾਂ ਦੀ ਸੂਝ-ਬੂਝ ਦੇ ਨਾਲ ਇਹੋ ਜਿਹਾ ਕੁਝ ਨਹੀਂ ਹੁੰਦਾ। ਲੇਕਿਨ ਇੱਥੇ ਇੱਕ ਵੱਡੀ ਲਾਪਰਵਾਹੀ ਜੋ ਕਰਮਚਾਰੀ ਦੇਖੀ ਜਾਂਦੀ ਹੈ ਕਿ ਆਖਿਰਕਾਰ ਰੇਲ ਗੱਡੀ ਨਿਕਲ ਰਹੀ ਹੈ, ਕਿਉਂਕਿ ਜਦੋਂ ਰੇਲ ਗੱਡੀ ਨੇ ਆਉਣਾ ਹੁੰਦਾ ਤਾਂ ਰੇਲ ਗੱਡੀ ਨੂੰ ਇੱਕ ਹਰੀ ਝੰਡੀ ਦਿੱਤੀ ਜਾਂਦੀ ਹੈ, ਹਰੀ ਝੰਡੀ ਕਹਿ ਸਕਦੇ ਹੋ ਜਾਂ ਹਰੀ ਲਾਈਟ ਦਿੱਤੀ ਜਾਂਦੀ ਹੈ ਕਿ ਹਾਂਜੀ, ਰਸਤਾ ਬਿਲਕੁਲ ਸਾਫ਼ ਹੈ, ਤੁਸੀਂ ਆਪਣੀ ਰੇਲ ਗੱਡੀ ਕੱਢ ਲਓ। ਲੇਕਿਨ ਉੱਥੇ ਸਿਗਨਲ ਦਿੱਤਾ ਗਿਆ ਹੈ, ਰੇਲ ਗੱਡੀ ਕ੍ਰਾਸ ਹੁੰਦੀ ਹੈ, ਕਿਉਂਕਿ ਰੇਲ ਗੱਡੀ ਨੂੰ ਕਿਸੇ ਫਾਟਕ ਤੋਂ ਕ੍ਰਾਸ ਕਰਨ ਦੇ ਲਈ ਵੀ ਇੱਕ ਸਿਗਨਲ ਜਾਂਦਾ ਹੈ ਤੇ ਉਹ ਸਿਗਨਲ ਗਿਆ, ਲੇਕਿਨ ਫਿਰ ਇਹ ਫਾਟਕ ਬੰਦ ਕਿਉਂ ਨਹੀਂ ਹੋਇਆ? ਵੱਡੇ ਸਵਾਲ ਜਿਹੜੇ ਉਹ ਕਿਤੇ ਨਾ ਕਿਤੇ ਰੇਲਵੇ ਵਿਭਾਗ ਤੇ ਲੱਗਦੇ ਨੇ, ਕਿਉਂਕਿ ਲੋਕਾਂ ਦੀ, ਆਮ ਜਨਤਾ ਦੀ ਜਾਨ ਦੇ ਨਾਲ ਖੇਡਿਆ ਗਿਆ। ਇੱਥੇ ਅੰਮ੍ਰਿਤਸਰ ਦੇ ਸ਼ਿਵਾਲਾ ਫਾਟਕ ਦੀਆਂ ਤਸਵੀਰਾਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ, ਵੀਡੀਓ ਵਿੱਚ ਸਰਾਸਰ ਬੜੇ ਆਰਾਮ ਨਾਲ ਦਿਖ ਰਿਹਾ ਹੈ ਕਿ ਲੋਕ ਖੜੇ ਨੇ, ਰੇਲ ਗੱਡੀ ਨਿਕਲ ਰਹੀ ਹੈ, ਲੇਕਿਨ ਰੇਲਵੇ ਫਾਟਕ ਜਿਹੜੇ ਖੁੱਲੇ ਹੋਏ ਨੇ। ਸੋ ਇੱਥੇ ਕਹਿ ਸਕਦੇ ਹੋ ਕਿ ਇੱਕ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ ਰੇਲਵੇ ਵਿਭਾਗ ਦੀ। ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਵੀ ਸਾਹਮਣੇ ਆਈ ਹੈ ਤੇ ਆਸ-ਪਾਸ ਲੋਕਾਂ ਨਾਲ ਵੀ ਜਦੋਂ ਗੱਲਬਾਤ ਕੀਤੀ ਗਈ, ਕਹਿੰਦੇ ਨੇ ਕਿ ਜੋ ਕਰਮਚਾਰੀ ਜਿਸ ਨੇ ਫਾਟਕ ਬੰਦ ਕਰਨਾ ਸੀਗਾ ਉੱਥੇ ਮੌਜੂਦ ਸੀਗੇ, ਲੇਕਿਨ ਫਿਰ ਵੀ ਜਿਹੜਾ ਹੈ ਉਹ ਫਾਟਕ ਬੰਦ ਨਹੀਂ ਹੁੰਦਾ। ਲੋਕ ਆਪਣੀ ਸੂਝ-ਬੂਝ ਦੇ ਨਾਲ ਜਿਹੜੇ ਉਹ ਫਾਟਕ ਤੋਂ ਪਰੇ ਖੜੇ ਰਹੇ ਤਾਂ ਕਿ ਰੇਲ ਗੱਡੀ ਨਿਕਲ ਜਾਏ। ਸੋ ਤਸਵੀਰਾਂ ਦੇਖ ਸਕਦੇ ਹੋ, ਇਹ ਅੰਮ੍ਰਿਤਸਰ ਦੇ ਸ਼ਿਵਾਲਾ ਫਾਟਕ ਦੀਆਂ ਤਸਵੀਰਾਂ ਨੇ। ਇੱਕ ਵੱਡੀ ਲਾਪਰਵਾਹੀ ਦੇਖੀ ਗਈ ਹੈ, ਲੋਕਾਂ ਦੀ ਜਾਨ ਜਿਹੜੀ ਉਹ ਬਚ ਗਈ ਹੈ। ਹਾਲਾਂਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਹੈ, ਲੇਕਿਨ ਇੱਥੇ ਇੱਕ ਵੱਡੀ ਲਾਪਰਵਾਹੀ ਰੇਲਵੇ ਵਿਭਾਗ ਦੀ ਦੇਖੀ ਗਈ ਹੈ, ਕਿਉਂਕਿ ਜਦੋਂ ਰੇਲ ਗੱਡੀ ਨਿਕਲਦੀ ਹੈ ਉਸ ਨੂੰ ਇੱਕ ਸਿਗਨਲ ਦਿੱਤਾ ਜਾਂਦਾ ਹੈ ਤੇ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉੱਥੇ ਰੈੱਡ ਸਿਗਨਲ ਦੇ ਕੇ ਗੱਡੀ ਨੂੰ ਰੋਕ ਦਿੱਤਾ ਜਾਂਦਾ ਹੈ ਕਿ ਹਾਂਜੀ, ਕੋਈ ਕੰਮ ਚੱਲ ਰਿਹਾ ਜਾਂ ਫਾਟਕ ਬੰਦ ਨਹੀਂ ਹੋਇਆ ਜਾਂ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਲੇਕਿਨ ਉਸ ਗੱਡੀ ਨੂੰ ਸਿਗਨਲ ਵੀ ਮਿਲਦਾ ਹੈ ਤੇ ਰੇਲ ਗੱਡੀ ਨਿਕਲਦੀ ਵੀ ਹੈ, ਲੇਕਿਨ ਫਾਟਕ ਬੰਦ ਨਹੀਂ ਹੁੰਦੇ। ਵੱਡੀ ਲਾਪਰਵਾਹੀ ਦੇਖ ਸਕਦੇ ਹੋ ਰੇਲਵੇ ਵਿਭਾਗ ਦੀ, ਜਿੱਥੇ ਕਿ ਲੋਕਾਂ ਦੀ ਜਾਨ ਨਾਲ ਖੇਡਿਆ ਜਾ ਰਿਹਾ ਹੈ। ਸੋ ਇਹ ਤਸਵੀਰਾਂ, ਇਹ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਿਓ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।